ਦੋਸਤੋ, ਹੁਣੇ-ਹੁਣੇ ਪੈਟਰੋਲ ਯੂਜ਼ ਕਰਨ ਵਾਲਿਆਂ ਲਈ ਆਈ ਬਹੁਤ ਹੀ ਵੱਡੀ ਮਾੜੀ ਖਬਰ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਪੈਟਰੋਲ ਪੰਪਾਂ ਦੇ ਅਕਸਰ ਗਾਹਕਾਂ ਨਾਲ ਠੱਗੀ ਮਾਰਨ ਦੀ ਸ਼ਿਕਾਇਤਾਂ ਮਿਲਦੀਆਂ ਰਹਿੰਦੀਆਂ ਨੇ, ਜਿਸ ਕਾਰਨ ਲੋਕ ਵੀ ਚੌਕਸ ਹੋ ਗਏ ਨੇ। ਇਸ ਦੇ ਨਾਲ ਹੀ ਪੈਟਰੋਲ ਚੋਰ ਗਾਹਕਾਂ ਨੂੰ ਠੱਗਣ ਦੇ ਨਵੇਂ-ਨਵੇਂ ਤਰੀਕੇ ਵੀ ਲੱਭਦੇ ਨੇ। ਅਜਿਹੇ 'ਚ ਆਮ ਸੁਣਨ ਨੂੰ ਮਿਲ ਰਿਹਾ ਹੈ ਕਿ ਪੈਟਰੋਲ ਪੰਪ ਵਾਲੇ ਨੇ ਘੱਟ ਪੈਟਰੋਲ ਭਰ ਕੇ ਕਿਸੇ ਤੋਂ ਜ਼ਿਆਦਾ ਪੈਸੇ ਲੈ ਲਏ ਨੇ। ਹਾਲਾਂਕਿ ਇਸ ਦੀ ਪਹਿਚਾਣ ਕਰਨ ਥੋੜ੍ਹਾ ਮੁਸ਼ਕਲ ਹੈ, ਇਸ ਲਈ ਅਸੀਂ ਤੁਹਾਨੂੰ ਕੁਝ ਅਜਿਹੇ ਤਰੀਕੇ ਬਾਰੇ ਦੱਸਦੇ ਹਾਂ ਜਿਸ ਲਈ ਤੁਸੀਂ ਇਹ ਪਤਾ ਲਾ ਸਕਦੇ ਹੋ ਕਿ ਧੋਖਾ ਕਿਵੇਂ ਹੋ ਰਿਹਾ ਹੈ। ਜੀ ਹਾਂ, ਮੀਟਰ ਨੂੰ ਜ਼ੀਰੋ ਤੇ ਰੱਖੋ, ਟੁੱਟਵੀਂ ਰਕਮ ਨਾਲ ਤੇਲ ਭਰਵਾਓ। ਜੀ ਹਾਂ, ਪੈਟਰੋਲ ਪੰਪ ਵਾਲਿਆਂ ਨੂੰ ਅਕਸਰ ਪਤਾ ਹੁੰਦਾ ਹੈ ਕਿ ਲੋਕ ਬਚਵੀਂ ਰਕਮ ਨਾਲ ਤੇਲ ਪਾਉਂਦੇ ਨੇ, ਜਿਵੇਂ ਸੌ, ਪੰਜ ਸੌ ਜਾਂ ਹਜ਼ਾਰ ਆਦਿ। ਇਸ ਲਈ ਤੁਸੀਂ ਹਮੇਸ਼ਾ ਪੈਟਰੋਲ ਪਵਾਓ ਜਿਵੇਂ ਕਿ ਪੰਜਾਹ, ਇੱਕ ਸੌ ਦਸ, ਇੱਕ ਸੌ ਬਾਰਾਂ। ਇਸ ਨਾਲ ਠੱਗੀ ਦਾ ਖਤਰਾ ਘੱਟ ਹੋ ਜਾਂਦਾ ਹੈ। ਭਰੋਸੇਮੰਦ ਪੈਟਰੋਲ ਪੰਪ ਤੋਂ ਤੇਲ ਭਰਾਓ ਅਤੇ ਮਾਤਰਾ ਨੂੰ ਜ਼ਰੂਰ ਚੈੱਕ ਕਰੋ ਕਿ ਤੁਹਾਡੇ ਕਿੰਨੇ ਲੀਟਰ ਪੈਟਰੋਲ।